ਵਾਜਲ ਕਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਨੇ ਜਿੱਥੇ ਫਸਲਾਂ ਤੇ ਘਰਾਂ ਨੂੰ ਨੁਕਸਾਨ ਪਹੁੰਚਾਇਆ ਹੈ ਉੱਥੇ ਹੀ ਇਲਾਕੇ ਦੀਆਂ ਲਗਭਗ ਸਾਰੀਆਂ ਹੀ ਸੜਕਾਂ ਪੂਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ ਹਨ ਜਿਸ ਕਾਰਨ ਆਵਾਜਾਈ ਲਗਭਗ ਠੱਪ ਹੋ ਕੇ ਰਹਿ ਗਈ ਹੈ ਇਸੇ ਤਰ੍ਹਾਂ ਪਿੰਡ ਰਾਮ ਸਿੰਘ ਵਾਲੀ ਪੈਣੀ ਦੇ ਨੇੜੇ ਸੜਕ ਤੇ ਪਏ ਬਹੁਤ ਵੱਡੇ ਪਾੜ ਤੋਂ ਬਾਅਦ ਇੱਥੇ ਆਵਾਜਾਈ ਲਗਭਗ ਠੱਪ ਹੋ ਕੇ ਰਹਿ ਗਈ ਹੈ ਇਸ ਤੋਂ ਬਾਅਦ ਆਖਿਰਕਾਰ ਪ੍ਰਸ਼ਾਸਨ ਅਤੇ ਸਥਾਨਕ ਨਸਨੀਕਾ ਵੱਲੋਂ ਇਸ ਸੜਕ ਦੇ ਟੁੱਟੇ ਹੋਏ ਹਿੱਸੇ ਨੂੰ ਪਰਣ ਲਈ ਮਿੱਟੀ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ ਇੱਥੋਂ ਦੇ ਵਸਨੀਕਾਂ ਨੇ ਇਹ ਸੜਕ ਤੋਂ ਇਲਾਵਾ ਇਲਾਕੇ ਦੀਆਂ ਬਾਕੀ ਨੁਕਸਾਨੀਆਂ ਸੜਕਾਂ ਦੀ ਵੀ ਜਲਦੀ ਤੋਂ ਜਲਦੀ ਬਰਮਮਤ ਕਰਵਾਉਣ ਅਤੇ ਇਹਨਾਂ ਸੜਕਾਂ ਨੂੰ ਉੱਚੀਆਂ ਕਰਨ ਅਤੇ ਕਿਨਾਰਿਆਂ ਤੇ ਦੀਵਾਰਾਂ ਬਣਵਾਉਣ ਦੀ ਮੰਗ ਕੀਤੀ ਹੈ ਜਿਵੇਂ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਵੀ ਸਾਡੇ ਜਿਹੜਾ ਕਾਹਵਾਲੀ ਪਤਨ ਦਾ ਕੋ ਫਾਇਲ ਜਿਹੜਾ ਫਲੱਡ ਆਇਆ ਸੀ ਉਹਦੇ ਬਾਰੇ ਕਹਿਣ ਚਾਹੁੰਦੇ ਆ ਕਿ ਕਿਉਂਕਿ ਇਹ ਤਾਂ ਫੜ ਦੇ ਪਿੰਡ ਰਾਮ ਸਿੰਘ ਕ ਭੈਣੀ ਦੋਨਾਂ ਨਾਨਕਾ ਝੰਗੜ ਭੈਣੀ ਕਾਮਲ ਪੱਤਨ ਤੋਂ ਦਾਨੇ ਅੱਗੇ 10 12 ਪਿੰਡ ਲੱਗਦੇ ਆ ਜਿਹੜੀ ਕੀ ਕੋਈ ਸੜਕ ਲੱਗਦੀ ਜਾਂਦਾ ਕਿ ਕੰਮ ਚੱਲ ਰਿਹਾ ਹੈ ਇਹਦੀ ਪ੍ਰਕਾਰ ਬਣ ਕਹ ਖਵਾ ਪਿਆ ਅਮਰ ਨੂੰ ਖਾਪ ਨੂੰ ਕੋਕਰ ਪਾ ਕੇ ਕਵਾ ਕਰਵਾਇਆ ਕੰਮ ਤੇ ਇਹਨਾਂ ਅੱਗੇ 10 12 ਪਿੰਡ ਲੱਗਦੇ ਨੇ ਜੀ ਫਿਰ ਕਾਮਲ ਪੱਤਿਆਂ ਨੇ ਜੀ ਜਿੰਦੇ ਵਿੱਚ ਯਾਨੀ ਕਿ ਸਰਕਾਰ ਜਿੰਨੇ ਵੀ ਮਜੂਦਾ ਐਮਐਲ ਤੋਂ ਆ ਬਾਂਦੇ ਨੇ ਕੋਈ ਵੱਡਾ ਮੰਤਰੀ ਅਹੁਦੇਦਾਰ ਆਉਂਦਾ ਯਾਰ ਤੇ ਫੜਕ ਉਪਰ ਲੰਘ ਕੇ ਹੁੰਦੇ ਨੇ ਅੱਗੇ ਪਿੰਡ ਤਾਂ ਫੜਕ ਜੋੜਦੀ ਹੈ ਜੀ ਉਹ ਫੜਕਦਾ ਯਾਨੀ ਕਿ 10 ਤੋਂ 20 ਫੁੱਟ ਡੂੰਘਾ ਟੋਆ ਪੈ ਚੁੱਕਾ ਹੈ। ਇਹ ਸੜਕ ਬਹੁਤ ਮੜੇ ਲਾਗਨੇ ਸਾਰੇ ਟੋਏ ਪੂਰੇ ਸਾਰੇ ਟੋਏ ਤੋਂ ਲੈ ਕੇ ਤਕਰੀਬਨ ਪਿੰਡ ਤੱਕ ਸਾਰੇ ਸੜਕ ਖਰਾਬ ਹੈ ਜੀ। ਕਿੰਨੇ ਖੱਡੇ ਪੈ ਚੁੱਕੇ ਨੇ? ਖੱਡੇ 10 ਤੋਂ 12 ਫੁੱਟ ਪੈ ਚੁੱਕੇ ਸੜਕਾਂ ਦੀ। ਸਰਕਾਰੋਂ ਸਾਰਾ ਨਿਕਲ ਚੁੱਕਾ ਹੈ। ਅੱਗੇ ਸਾਰੇ ਪਿੰਡਾਂ ਦੇ ਇਤੋਂ ਨਿਕਲਣਗੇ। ਅੰਗੇ ਹੀ ਕਰਦੇ ਆ ਵੀ ਸਰਕਾਰ ਨੂੰ ਵੀ ਪੈੜ ਦੇ ਦਰ ਦੇ ਖੱਡੇ ਪਿੰਡਾਂ ਦੀਆਂ ਖੜਕਾਂ ਦਾ ਜਿਹੜਾ ਨਿਰਕਰਣ ਕੀਤਾ ਜਾਵੇ। ਮਰਮਤ ਕਰਵਾਈ। ਮਰਮਤ ਕਰਵਾਈ ਜਾਵੇ। ਅੱਜ ਹੋਈ ਨਹੀਂ ਪਰ ਉਹ ਆਧ ਵਿਚਕਾਰ ਛੱਡ ਗਏ ਨ ਪੂਰੀ ਨਹੀਂ ਮਰਮਤ ਹੋਈ 2023 ਵਿੱਚ ਵੀ ਬਾਉ ਫੇਮ ਵੀ ਬਲੱਡ ਆ ਕੇ ਬਹੁਤ ਹਕੀਕਾ ਆ ਕੇ ਪਰਵਾਈਏ ਪਰ ਕੋਣ ਨਹੀਂ ਧਿਆਨ ਪੂਰਾ ਦਿੱਤਾ ਗਿਆ ਸਰਕਾਰ ਦਾ ਮੰਨ ਤੋਂ ਨੋਰਮਲ ਜੀ ਰਿਪੇਅਰ ਕਰਕੇ ਉਹਨਾਂ ਛੱਡ ਦਿੱਤੀ ਉਹ ਅਰਧ ਤਾਂ ਹਰ ਜਾਨੀ ਤਕਰੀਬਨ 2 ਸਾਲ ਬਾਅਦ 3 ਸਾਲ ਬਾਅਦ ਉਹਨਾਂ ਪਾਣੀ ਸ਼ੁਰੂ ਹੋ ਹੀ ਗਏ ਨੇ ਤੇ ਫਰਕਾਂ ਦਾ ਜ਼ਰੂਰੀ ਹੈ ਜਿਹੜਾ ਯਾਨੀ ਕਿ ਸਾਡੇ ਪਿੰਡਾਂ ਦੀ ਜਿਹੜੀ ਤਰਕਾ ਲੱਗਦੀ ਹੈ ਨਾ 10 12 ਪਿੰਡਾਂ ਦੇ ਫਿਰ ਫਿਰ ਬੱਚੇ ਲੰਗਣਾ ਉਕਾ ਅੜਕਾ ਜਿਹੜੀ ਚੌੜੀਆਂ ਵਿੱਚ ਕਿਤੇ ਜੀ ਕੀ ਟੇਂਜਾ ਨੂੰ ਯਾਨੀ ਕਿ ਦੁਆਰਾ ਘਟਿਆ ਜਾਣ ਸਾਈਡ ਤੇ ਪੱਥਰ ਪਾਇਆ ਜਾਵੇ ਮੋਗੇ ਪਾਏ ਜਾਣ ਆਹ ਫਰਥਵਾਰੀ ਦੀ ਬਲਾਰਾ ਪਿੱਛੇ ਬਣੀ ਪੋਲ ਦੇ ਨੇੜੇ ਪਰ ਉਹ ਨਹੀਂ ਟੁੱਟੀ ਜੀ ਤਾਂ ਉਹ ਬਣਨੀ ਚਾਹੀਦੀ ਅੱਬਾ ਜੇ ਤੋਂ ਦੇ ਕਰਨ ਜਿਆਦਾ ਹੋ ਸਕਦੀ ਜੀ ਪਿੰਡਾ ਵਾਲ ਫਿਰ ਪਾਣੀ ਦਾ ਮਤਾਨ ਘਟ ਹੁੰਦਾ